ਲੋ ਜੀ ਮਿੱਤਰੋ, ਕਹਿੰਦੇ ਖੇਤੀ ਕਰਮਾ ਸੇਤੀ, ਸੱਜਣੋ ਗੱਲਾਂ ਪੱਕੀਆਂ ਹੀ ਨੇ ਉਹ। ਆਹ ਦੇਖੋ ਬਾਈ, ਅੱਜ ਸਾਡੇ ਸਵੇਰੇ ਸਵੇਰੇ ਥੋੜ੍ਹੀ ਬਾਰਿਸ਼ ਆਈ ਹੈ ਨਾ, ਅਤੇ ਉਹਦੇ ਨਾਲ ਬਾਈ ਜੀ ਗੰਨਾ ਗਿਰ ਗਿਆ ਹੈ ਨਾ। ਤਾਂ ਦੇਖੋ ਹੈ ਨਾ ਜੀ, ਕਿੱਡਾ ਬੁਰਾ ਹਾਲ ਹੋਇਆ ਪਿਆ ਗੰਨੇ ਦਾ ਹੁਣ ਮਿੱਤਰ। ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡੇ ਸਾਰੇ ਮਿੱਤਰਾਂ ਦਾ? ਲੋ ਵੀ ਮਿੱਤਰੋ, ਅੱਜ ਆਪਾਂ ਆਏ ਸੀਗੇ ਤੇਜਿੰਦਰ ਬਾਈ ਕੋਲ। ਇਹ ਕਹਿੰਦਾ ਬਾਈ ਸਬਜ਼ੀਆਂ ਲਾਉਣੀਆਂ ਨੇ। ਇੱਧਰ ਆਪਣਾ ਬੰਟੀ ਰਜਿੰਦਰ ਗੜੀਆ ਵੀ ਪਹੁੰਚ ਗਿਆ ਮਿੱਤਰੋ। ਬੁਲਾ ਦੇ ਇੱਧਰ ਨੂੰ। ਸਤਿ ਸ੍ਰੀ ਅਕਾਲ ਭਾਈ ਮਿੱਤਰਾ।
ਸਤਿ ਸ਼੍ਰੀ ਅਕਾਲ ਜੀ।
ਹੱਥ ਦਾ ਮੂੰਹ ਤਾਂ ਇੱਧਰ ਕਰ ਲਾ ਸੱਜਣਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਮਿੱਤਰੋ, ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਆ ਵੀ ਤੁਸੀਂ ਆਹ ਦੇਖੋ ਬਾਈ ਦੇ ਇੱਥੇ ਆਏ ਦੀ ਘਰੇ, ਤੁਸੀਂ ਆਹ ਫਲ ਚੈੱਕ ਕਰੋ ਬਾਈ ਮਸੰਮੀ ਨੂੰ, ਦੇਖੋ ਤਾਂ ਸਹੀ। ਲੈ ਹੈ ਬੰਟੀ, ਗੱਲਬਾਤ ਐਂਡ ਆ ਨਾ ਪੂਰੀ।
ਪੂਰੀ।
ਲੈ ਵੀ ਕਿੱਥੋਂ ਲਿਆਇਆ ਸੀ ਸੱਜਣਾ ਇਹ ਪੇਡਾ?
ਬਾਰਨ ਤੋਂ।
ਬਾਰਨ ਤੋਂ। ਕਿੰਨੇ ਦਾ ਮਿਲਿਆ ਦਾ ਇਹ?
300 ਦਾ।
300 ਦਾ। ਬਾਈ ਤੁਸੀਂ ਚੈੱਕ ਕਰੋ ਫਲ, ਦੇਖ ਕਿੰਨਾ ਵਧੀਆ।
ਤੀਜਾ ਸਾਲ ਹੋਇਆ ਇਹਨੂੰ।
ਹਾਂ, ਤੀਜਾ ਸਾਲ ਕਹਿੰਦਾ ਤੇਜਿੰਦਰ ਬਾਈ, ਕਹਿੰਦਾ ਹੋਇਆ ਇਹਨੂੰ ਲੱਗੇ ਨੂੰ। ਤੇ ਬਾਈ ਫਲ ਚੈੱਕ ਕਰੋ ਤਾਂ ਦੇਖੀ ਲੈ, ਟਾਹਣੇ ਵੀ ਟੁੱਟਣ ਵਾਲੇ ਹੋਏ ਪਏ ਨੇ ਸੱਜਣੋ। ਇੱਕ ਮਸੰਮੀ ਖਾ ਕੇ ਚੈੱਕ ਕਰੀ, ਖੱਟ ਮਿੱਠੀ ਆ, ਬਹੁਤ ਵਧੀਆ ਐਨ ਪੂਰੀ ਟੌਪ ਦੀ।
ਹਾਂ, ਦੋ ਵਾਰੀ ਸਾਲ।
ਦੋ ਵਾਰੀ।
ਦੂਜੀ ਵਾਰ ਫਲ ਆਇਆ ਇਹਨੂੰ,
ਦੋ ਵਾਰੀ ਲੱਗ ਲਿਆ ਬਾਈ।
ਤੀਜੀ ਵਾਰ ਆਇਆ।
ਤੀਜੀ ਵਾਰੀ ਫਲ ਆਇਆ ਸੱਜਣੋ। ਲੈ ਦੇਖੋ, ਹਜੇ ਸਾਲ ਵੀ ਇਹਨੂੰ ਤਿੰਨੇ ਹੋਏ ਨੇ। ਲੈ ਪਹਿਲੇ ਸਾਲ ਇਹਦਾ ਮਤਲਬ ਲੱਗਣ ਲੱਗ ਗਏ
ਜਿੰਨੇ ਪੱਤੇ ਉਨਾ ਹੀ ਫਲ ਆ ਬਈ, ਦੇਖ।
ਬਾਈ। ਸਹੀ ਗੱਲ ਆ, ਜਿੰਨੇ ਪੱਤੇ ਉਨੇ ਹੀ ਫਲ। ਤੇ ਬਾਈ ਫਲਦਾਰ ਦਰਖਤ ਸਭ ਨੂੰ ਲਾਉਣੇ ਚਾਹੀਦੇ ਨੇ। ਆਹ ਦੇਖ ਇੱਕ ਆਹ ਚੱਕਰ, ਆਹ ਦੇਖਾ ਬਾਈ, ਆਹ ਬੇਰੀ ਆ। ਆਹ ਬੇਰੀ ਕਿੱਥੋਂ ਲਿਆਇਆ ਤਾ ਬਾਈ?
ਇਹ ਮੇਰੀ ਸਰਹੰਦ ਤੋਂ ਲੈਂਦੀ ਆ।
ਆਹ ਬੇਰੀ ਬਾਈ ਕਹਿੰਦਾ ਸਰਹੰਦੋਂ ਲਿਆਂਦੀ ਵਾ ਬਾਈ। ਇਹਦੇ ਪਰ ਵੀ ਏਡੇ ਏਡੇ ਬੇਰ ਹੁੰਦੇ ਨੇ। ਤੇ ਆਹ ਅਨਾਰ ਆ, ਅਨਾਰ ਪਰ ਵੀ ਬਹੁਤ ਵਧੀਆ।
ਅਨਾਰ ਵੀ 12 ਮਾਸੀ ਆ।
ਇਹ ਵੀ 12 ਮਾਸੀ ਅਨਾਰ ਆ ਬਾਈ। ਬਾਕੀ ਤੇਜਿੰਦਰ ਸਿੰਘ ਕਹਿੰਦਾ ਭਾਈ ਸਬਜ਼ੀਆਂ ਲਵਾ ਦਿਓ। ਮਹਾ ਮਿੱਤਰਾ ਚੱਲ ਭਾਈ ਤੇਰੇ ਨਾਲ ਸਬਜ਼ੀਆਂ ਵੀ ਲਵਾ ਦਿੰਦੇ ਆ ਹਨਾ। ਕੀ ਕਹਿਣਾ ਚਾਹੇਗਾ ਬਾਈ? ਅੱਜ ਸਵੇਰ ਦਾ ਲੱਗਿਆ ਵਾ, ਕਹਿੰਦਾ ਕਹੀ ਚਲਾਈ ਨੂੰ ਟਾਈਮ ਹੋ ਗਿਆ। ਦੇਖਤਾ ਸੀ ਕਿਵੇਂ ਗਰਮੀ ਗਰਮੀ ਸਾਹ ਚੜਦਾ, ਕੰਮ ਛੱਡਤਾ ਨਾ ਹੁਣ।
ਹਾਂ, ਚੜਦਾ ਮੇਰੇ ਤਾਂ ਬਹੁਤ।
ਆ ਵੱਡੇ ਆ ਨਾ।
ਕੰਮ ਛੱਡਤਾ, ਕੰਮ ਕਰਦੇ।
ਆਹ ਅਮਰੂਦ ਆ ਬਾਈ, ਆਹ ਇਲਾਹਾਬਾਦੀ ਅਮਰੂਦ ਆ। ਹਜੇ ਥੋੜ੍ਹਾ ਇੱਧਰੋਂ ਤਾਂ ਵੱਢਤਾ ਤਾ ਕਿਉਂਕਿ ਇਹਦੇ ਪਰ ਫਲ ਇੰਨਾ ਹੋ ਗਿਆ ਦਾ। ਆਹ ਟਾਹਣਾ ਬਾਈ ਟੁੱਟਣ ਲੱਗ ਗਏ, ਤਾਂ ਕਰਕੇ ਥੋੜ੍ਹਾ ਵੱਢਣਾ ਪਿਆ। ਤੇ ਬਾਕੀ ਬਾਈ ਇੱਧਰ ਦੂਈਆਂ ਨਰਸਾਂ ਵੀ ਬੈਠੀਆਂ ਨੇ, ਆਹ ਟੀਕੇ ਲਾਉਣੇ ਵਾਲੀਆਂ ਦੇਖੋ।
ਹਾਂ, ਨਰਸਾਂ ਬਹੁਤ। ਉਹਦੇ ਪਰ ਵੀ
ਨਰਸਾਂ ਦੇਖੋ ਸੱਜਣੋ ਕਿੰਨੀਆਂ ਨੇ,
ਇਹ ਤਾਂ ਆਵੇਂ ਹੁੰਦੀ ਆ ਨਾ।
ਮਸੰਮੀ ਪਰ ਬਹੁਤ,
ਇਹ ਬਿਨਾਂ ਮਤਲਬ ਦੇ ਆ ਕੇ ਜਦੇ ਟੀਕਾ ਠੋਕ ਦਿੰਦੀਆਂ ਨੇ।
ਫਲ ਵਾਲੇ ਫੁਲਕੇ ਖਾਓ ਦੇ ਪਤਾ ਲਾਜ਼ਮੀ ਹੁੰਦੀ ਆ ਤੇਜੀ ਇਹ।
ਮਸੰਮੀ ਪਰ ਬਹੁਤ ਆ।
ਆ ਮਸੰਮੀ ਫਿਰ ਬਹੁਤ ਆ। ਚੱਲ ਆਇਆ ਵੀ ਥੋੜ੍ਹਾ ਜਿਹਾ ਹਨਾ, ਉਹ ਵੀ ਚਾਹੀਦਾ, ਸਿਕਿਉਰਿਟੀ ਵੀ ਚਾਹੀਦੀ ਆ
ਅਮਰੂਦ ਪਰ ਬਹੁਤ ਬਹਿਣੀ ਆ ਯਾਰ।
ਹਾਂ, ਇਹ ਹਰੇਕ
ਕਿ ਨਹੀਂ? ਨਹੀਂ ਤਾਂ ਹਰੇਕ ਅੱਗੇ ਤੋੜ ਲਵੇ।
ਬਹੁਤ ਰੱਖੀ ਵੀ ਆ।
ਬਾਕੀ ਇੱਕ ਚੱਕਰ ਹੋਰ ਵੀ ਆ ਬਾਈ, ਕਹਿੰਦੇ ਵੀ ਜੇ ਪ੍ਰਿੰਟ ਲੜ ਜਾਵੇ ਨਾ, ਇਹ ਵੈਸੇ ਸਾਲ 'ਚ ਲੜਨੀ ਜ਼ਰੂਰੀ ਹੁੰਦੀ ਆ। ਕਹਿੰਦੇ ਬਈ ਹਾਂ, ਇਹ ਨਾ ਜਿਹੜੇ ਕੈਂਸਰ ਦੇ ਸੈੱਲ, ਮੈਂ ਕੋਈ ਇੰਟਰਵਿਊ ਕਿਸੇ ਡਾਕਟਰ ਦੀ ਸੁਣ ਰਿਹਾ ਤਾ, ਕਹਿੰਦੇ ਬਈ ਕੈਂਸਰ ਸੈੱਲ ਹੋ ਗਏ ਹਨਾ, ਉਹ ਬੁਖਾਰ ਬਖੂਰ ਵਾਲੇ ਜਿਵੇਂ ਆਪਾਂ ਕਹਿ ਦਿੰਦੇ ਹਾਂ, ਉਹ ਸਾਰੀਆਂ ਚੀਜ਼ਾਂ ਨੂੰ ਖਤਮ ਕਰ ਦਿੰਦੀ ਆ ਇਹ।
ਕੈਂਸਰ ਨਹੀਂ ਹੁੰਦਾ ਬੰਦੇ ਨੂੰ, ਕੈਂਸਰ ਦੇ ਚਾਂਸ ਨਹੀਂ ਹੁੰਦੇ।
ਬੁਖਾਰ ਬਖੂਰ ਵੀ ਨਹੀਂ ਛੇਤੀ ਚੜ੍ਹਦਾ। ਮੈਂ ਕਹਿੰਦਾ ਲੜਾਏ ਨਾ ਲਈਏ ਪੰਜ ਚਾਰ ਹੈਂ
ਫਿਰ ਲੜਾਇਆ ਕਰੀਏ, ਫਿਰ ਲੜਾਇਆ ਨਾ ਕਰੀਏ।
ਮੈਂ ਤਾਂ ਕਹਿੰਦਾ ਲੜਾ ਲਓ, ਲੜਾ ਲਓ,
ਹੈਂ ਲੜਾ ਲਓ ਆ, ਫਿਰ ਮਸ਼ੀਨਾਂ ਕੌਣ ਚਲਾਊ? ਅੱਖਾਂ ਪਰੇ ਲੜਾ ਲੈਂਦੇ ਹਾਂ।
ਅੱਖਾਂ ਪਰ ਲੜਾ ਲਓ, ਨਾਲੇ ਬਹਾਨਾ ਹੋ ਜੂ ਕੋਈ ਖਾਤੇ ਚੱਲਦੀ ਨਹੀਂ।
ਉਹ ਬਾਈ
ਦਿਖਦਾ ਹੀ ਨਹੀਂ, ਦਿਖਣਾ ਹੀ ਨਹੀਂ ਨਾਲੇ।
ਇੱਕ ਵਾਰੀ ਮੈਂ ਤੈਨੂੰ ਗੱਲ ਦੱਸਦਾ ਭਰਿੰਡਾਂ ਦੀ। ਉਹ ਬਾਈ ਵਰਿੰਦਰ ਮੈਨੂੰ ਕਹਿੰਦਾ ਵੀ ਆਪਾਂ ਨੇ ਅੰਮ੍ਰਿਤਸਰ ਜਾਣਾ। ਅਸੀਂ ਤੇ ਜੀ ਚੱਲ ਪਏ ਇੱਥੋਂ ਬਾਈ, ਸਰਹੰਦੋਂ ਫੜਨੀ ਤੀ ਟ੍ਰੇਨ।
ਹਾਂ।
ਉਹ ਸਰਹੰਦ ਜਾਂਦੇ ਜਾਂਦੇ ਬਈ ਮੇਰੇ ਮੱਥੇ 'ਚ ਲੜ ਪਈ ਭਰਿੰਡ। ਮੈਂ ਉਹਨੂੰ ਕਿਹਾ ਬਈ ਮੁੜ ਚੱਲਦੇ ਹਾਂ, ਕਹਿੰਦਾ ਨਹੀਂ ਡਾਕਟਰ ਮੇਰਾ ਆੜੀ ਆ ਸਰਹੰਦ। ਬਾਈ ਉਹ ਤੋਂ ਅਸੀਂ ਨੇ ਕਿਆ ਨਵਾਂ ਦਵਾਈ ਲੈ ਲਈ। ਮੈਨੂੰ ਕਹਿੰਦਾ ਗਰੰਟੀ ਆ ਮੇਰੀ ਵੀ ਮੇਰੇ ਹੈਂ ਵੀ ਸੋਜਾ ਨਹੀਂ ਚੜ੍ਹਦਾ। ਭਾਈ ਮਿੱਤਰਾ ਗਾਹਾਂ ਕਿਆ ਹੋਇਆ, ਚੱਲ ਮੈਂ ਦਵਾਈ ਲੈ ਕੇ ਚੜ੍ਹ ਗਿਆ ਟ੍ਰੇਨ 'ਚ। ਗਾਹਾਂ ਜਾ ਕੇ ਜਦ ਆਇਆ ਆਹ ਲੁਧਿਆਣਾ ਟੱਪਣ ਨਾ ਆਪਣਾ ਕਿਆ ਨਾਮ ਆ ਖੰਨਾ ਟੱਪੇ, ਮੇਰੇ ਤੇ ਲੱਗ ਗਿਆ ਬਾਈ ਫੈਟ ਪੈਣ। ਮੈਂ ਉਹਨੂੰ ਕਿਹਾ ਵੀ ਹੁਣ ਵੀ ਉੱਤਰ ਜਾ, ਬਾਈ ਉਹਨੇ ਮੈਨੂੰ ਉੱਤਰ ਨਹੀਂ ਦਿੱਤਾ। ਗਾਹਾਂ ਲੁਧਿਆਣੇ ਜਾ ਕੇ ਤਾਂ ਮਿੱਤਰਾ ਫਿਰ ਦੋ ਹੀ ਡੀਪਰ ਬੰਦ। ਬਾ ਫਿਰ ਗੁਰਵਿੰਦਰ ਨੂੰ ਲੁਧਿਆਣੇ ਵਾਲੇ ਨੂੰ ਫੋਨ ਕਰਿਆ ਬਾਈ, ਗੱਲ ਸੁਣ।
ਲੈ ਹੁਣ ਮੇਰੀ ਬਾਂਹ ਫੜ ਲਾਏ।
ਫਿਰ ਗੁਰਵਿੰਦਰ ਆਇਆ ਵਿਚਾਰਾ ਲੁਧਿਆਣੇ ਵਾਲਾ। ਮੈਂ ਕਿਹਾ ਜੀ ਮੈਂ ਤਾਂ ਸਟੇਸ਼ਨ ਪਰ ਉਤਰਿਆ, ਮੈਂ ਵੀ ਆ ਜਾ। ਉਹ ਜਿਵੇਂ ਵਿਚਾਰੇ ਫੜੀ ਜਾਂਦੇ ਹੁੰਦੇ ਆ ਨਾ, ਦੂਏ ਹੁੰਦੇ ਨੇ ਵਿਚਾਰੇ ਅਪਾਹਿਜ ਅੱਖਾਂ ਤੋਂ, ਬਾਈ ਉੱਕਣਾ ਮੈਨੂੰ ਉਂਗਲੀ ਫੜ ਕੇ ਲਈ ਜਾਵੇ, ਮੇਰੇ ਦੋਏ ਅੱਖਾਂ ਬੰਦ।
ਹਾਂ।
ਫਿਰ ਰਾਤ ਉੱਥੇ ਲਾਈ ਬਾਈ। ਐਵੇਂ ਦਾ ਵੀ ਬਾਈ ਕੰਮ ਹੋ ਜਾਂਦਾ।
ਹੋ ਜਾਂਦਾ, ਹੋ ਜਾਂਦਾ।
ਲੋ ਜੀ ਮਿੱਤਰੋ, ਕਹਿੰਦੇ ਖੇਤੀ ਕਰਮਾ ਸੇਤੀ, ਸੱਜਣੋ ਗੱਲਾਂ ਪੱਕੀਆਂ ਹੀ ਨੇ ਉਹ। ਆਹ ਦੇਖੋ ਬਾਈ, ਅੱਜ ਸਾਡੇ ਸਵੇਰੇ ਸਵੇਰੇ ਥੋੜ੍ਹੀ ਬਾਰਿਸ਼ ਆਈ ਹੈ ਨਾ, ਅਤੇ ਉਹਦੇ ਨਾਲ ਬਾਈ ਜੀ ਗੰਨਾ ਗਿਰ ਗਿਆ ਹੈ ਨਾ। ਤਾਂ ਦੇਖੋ ਹੈ ਨਾ ਜੀ ਕਿੱਡਾ ਬੁਰਾ ਹਾਲ ਹੋਇਆ ਪਿਆ ਗੰਨੇ ਦਾ। ਹੁਣ ਮਿੱਤਰੋ ਜਾਂ ਤਾਂ ਇਹਨੂੰ ਹੁਣ ਦੱਸ ਬਹੁਤ ਮਿਹਨਤ ਕਰਨੀ ਪੈਣੀ ਇਹਦੇ ਵਿੱਚ। ਆਪਣਾ ਕਿਆ ਨੂੰ ਹੁਣ ਸਵੇਰੇ ਜਿਵੇਂ 6 ਵਜੇ ਲਾ ਲਓ ਹੈ ਨਾ, ਉਹ ਟਾਈਮ ਥੋੜ੍ਹੀ ਥਿਮਟ ਗੇਰਨੀ ਪੈਣੀ ਹੈ, ਕਿਉਂਕਿ ਸਵੇਰੇ ਸਵੇਰੇ ਜਦੋਂ ਉਸ ਦੇ ਵਿੱਚ ਥਿਮਟ ਗੇਰਦੇ ਹਾਂ, ਉਹ ਇੱਕ ਲਖਤ ਜਿਵੇਂ ਧੂੰਆਂ ਜਾਂ ਗੈਸ ਜਿਹੀ ਛੱਡ ਦਿੰਦੀ ਆ, ਉਹਦੇ ਨਾਲ ਫਿਰ ਬਾਈ ਜੀ ਚੂਹਾ ਨਹੀਂ ਲੱਗਦਾ ਗੰਨੇ ਨੂੰ। ਕਿਉਂਕਿ ਹੁਣ ਚੂਹਾ ਆਪਾਂ ਨੂੰ ਆਪਣਾ ਗੇਰਨੀ ਓ ਪੈਣੀ ਆ ਦਵਾਈ, ਜੇ ਨਾ ਦਵਾਈ ਗੇਰੀ ਤਾਂ ਇਹਦਾ ਹੱਲ ਕੋਈ ਨਹੀਂ। ਵੈਸੇ ਚਲੋ ਕੋਸ਼ਿਸ਼ ਕਰਾਂਗੇ ਥੋੜ੍ਹਾ ਬਹੁਤਾ ਖੜ੍ਹਾ ਹੁੰਦਾ ਹੋਇਆ ਆਪਾਂ ਆਪ ਕਰਾਂਗੇ ਥੋੜ੍ਹਾ ਬਹੁਤਾ ਜਿੰਨਾ ਕੁ ਹੋਇਆ, ਪਰ ਜੇ ਆਪਾਂ ਹੁਣ ਜ਼ਿਆਦਾ ਛੇੜਖਾਨੀ ਕਰੀ ਤਾਂ ਮਿੱਤਰੋ ਇਹਦਾ ਹੱਥ ਟੁੱਟ ਜਾਣਗੀਆਂ ਜੜ੍ਹਾਂ ਤੋਂ ਹੈ ਨਾ, ਕਿਉਂਕਿ ਗੰਨਾ ਹੁਣ ਬਹੁਤ ਮੱਲਿਆ ਤਾਂ ਇਸ ਕਰਕੇ। ਅਤੇ ਮਿੱਤਰੋ ਆਪਾਂ ਅੱਜ ਲਾਈ ਹੈ ਜੀ ਸਟ੍ਰਾਬੇਰੀ, ਤੁਹਾਨੂੰ ਉਹ ਦਿਖਾਉਂਦੇ ਹਾਂ ਫਿਰ, ਨਾਲੇ ਕਰਦੇ ਹਾਂ ਗੱਲਬਾਤ ਅੱਗੇ, ਤੁਹਾਨੂੰ ਦਿਖਾਉਂਦੇ ਹਾਂ ਸਟ੍ਰਾਬੇਰੀ ਅੱਜ ਲੈ ਕੇ ਆਏ ਹਾਂ ਆਪਾਂ। ਇਹ ਲੋ ਜੀ ਸੱਜਣੋ, ਇਹ ਬਾਈ ਜੀ ਆਪਾਂ ਨੇ ਲਾਤੇ ਹੈ ਨਾ ਬੈਂਗਣ, ਅਤੇ ਬੈਂਗਣਾਂ ਦੀ ਪੌਦ ਆ ਜੀ। ਅਤੇ ਪਰਾਂ ਮਿੱਤਰੋ ਆਪਾਂ ਨੇ ਲਾਈਆਂ ਨੇ ਮਿਰਚਾਂ ਉਹ ਸਾਹਮਣੇ, ਅਤੇ ਇਹ ਹੋ ਗਏ ਜੀ ਆਪਣੇ ਬੈਂਗਣ। ਅਤੇ ਬਾਕੀ ਜੀ ਆਪਾਂ ਨੇ ਸਿਆਲ ਵਾਲੀਆਂ ਸਾਰੀਆਂ ਸਬਜ਼ੀਆਂ ਲਾ ਲਈਆਂ, ਆਪਾਂ ਸਿਆਲ ਵਾਲੀਆਂ ਸਾਰੀਆਂ ਸਬਜ਼ੀਆਂ ਲਾਤੀਆਂ ਮਿੱਤਰੋ, ਸਿਰਫ ਇੱਕ ਲਸਣ ਰਹਿ ਗਿਆ। ਲਸਣ ਮੈਂ ਕਿਹਾ ਜੀ ਹਜੇ ਚਲੋ ਥੋੜ੍ਹਾ ਗੇਤਾ ਵੀ ਥੋੜ੍ਹਾ ਲੇਟ ਲਾਵਾਂਗੇ। ਅਤੇ ਆਹ ਕਰੋ ਤਾਂ ਜੀ ਦਰਸ਼ਨ, ਆਪਾਂ ਲੈ ਕੇ ਆਏ ਸਟ੍ਰਾਬੇਰੀ ਸੱਜਣੋ ਪਟਿਆਲੇ ਤੋਂ। ਅਤੇ ਆਪਣਾ ਕਿਆ ਨਾਂ ਆ, ਬਾਈ ਕਹਿੰਦਾ ਜੀ, ਕਹਿੰਦਾ ਵੀ ਅਸੀਂ ਬਾਈ ਇਹ ਸਪੈਸ਼ਲ ਪੂਨੇ ਤੋਂ ਮੰਗਾਈ ਆ, ਕਹਿੰਦਾ ਵੀ ਸਾਡੇ ਕੋਲ ਕਹਿੰਦਾ ਵਧੀਆ ਸਟ੍ਰਾਬੇਰੀ। ਪਿਛਲੀ ਵਾਰੀ ਬਾਈ ਸਾਡੇ ਇੱਕ ਬੰਦੇ ਨੇ ਲਾਈ ਸੀ ਪਿੰਡ, ਬਹੁਤ ਸੋਹਣੀ ਹੋ ਗਈ ਤੀ ਹੈ ਨਾ, ਐਨ ਸਾਰਾ ਸਿਆਲ ਇਹ ਫਲ ਉਹ ਦਿੰਦੀ ਹੈ ਜੀ, ਫਲ ਦਿੰਦੀ ਆ ਬਹੁਤ ਸੋਹਣਾ। ਤੁਹਾਨੂੰ ਪਤਾ ਹੀ ਹੈ ਸਟ੍ਰਾਬੇਰੀ ਸਭ ਨੇ ਖਾਧੀ ਹੋ ਆ ਜੀ, ਅਤੇ ਬਹੁਤ ਸੋਹਣੀ ਫਲ ਫੁੱਲ ਬਹੁਤ ਵਧੀਆ ਦਿੰਦੀ ਹੈ ਜੀ ਇਹ। ਲਾਸਟ ਮਾਰਚ ਵੀ ਮੈਨੂੰ ਲੱਗਦਾ ਅਪ੍ਰੈਲ ਤੱਕ ਸ਼ਾਇਦ ਹੈ ਨਾ ਚੱਲੀ ਜਾਂਦੀ ਆ। ਬਾਕੀ ਬਾਈ ਆਪਾਂ ਨੇ ਤਾਂ ਪਹਿਲੀ ਵਾਰੀ ਲਾਈ ਆ ਹੈ ਨਾ। ਅਤੇ ਸੱਜਣੋ ਇਹ ਮੂਲੀਆਂ ਨੇ, ਅਤੇ ਮੂਲੀਆਂ ਤਾਂ ਆਪਣੀਆਂ ਜੀ ਜੰਮ ਆਈਆਂ ਹੈ ਨਾ, ਇਹ ਕਈ ਦਿਨ ਪਹਿਲਾਂ ਲਾਤੀਆਂ ਸੀਗੀਆਂ। ਇਹ ਆਪਣੀ ਇੱਧਰ ਗੋਭੀ ਦੀ ਪੌਦ ਆ ਗਈ। ਅਤੇ ਬਾਕੀ ਬਾਈ ਥੋੜ੍ਹੇ ਸਿਆਲੂ ਗੱਠੇ ਵੀ ਲਾ ਕੇ ਦੇਖੇ ਨੇ ਵੀ ਚਲੋ ਜੇ ਹੋ ਜਾਣ ਹੈ ਨਾ, ਵਧੀਆ ਹੀ ਗੱਲ ਆ। ਅਤੇ ਬਾਕੀ ਜੀ ਬਾਈ ਇਹ ਹੈਗਾ ਆਪਣਾ 131 ਬੀਜ ਸੱਜਣੋ। ਇਹ ਇੱਧਰਲੀ ਏਰੀਆ ਦੇਖੋ, ਇੱਧਰ ਬਿਲਕੁਲ ਠੀਕ ਆ ਜੀ ਹੈ ਨਾ। ਵਿੱਚ ਵਿੱਚ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਦਿਨ ਵੀਡੀਓ ਬਣਾਈ ਸੀਗੀ ਇਹਦੀ ਵੀ, ਵਿੱਚ ਵਿੱਚ ਬੌਨਾ ਪੇਡਾ ਹੈਗਾ ਜ਼ਰੂਰ ਆ, ਪਰ ਆਪਣੇ ਘੱਟ ਸੀਗਾ ਖੱਤੀ ਦੇ ਵਿੱਚ, ਇੰਨਾ ਨਹੀਂ ਸੀਗਾ ਜਿੰਨਾ ਲੋਕਾਂ ਦੇ ਆ। ਲੋਕਾਂ ਦੇ ਵਿੱਚ ਮੈਂ ਬਾਈਆਂ ਦੇ ਵਿਚਾਰਿਆਂ ਦੇ ਦੇਖਿਆ ਨਾ, ਜਮਾਂ ਹੀ ਖੇਤ ਖਾਲੀ ਹੋ ਪਏ ਨੇ ਤਕਰੀਬਨ 31 ਵਾਲੇ। ਅਤੇ ਆਪਣੇ ਚਲੋ ਫਿਰ ਵੀ ਠੀਕ ਆ। ਆਪਣੇ ਚਲੋ ਹਲਦੀ ਰੋਗ ਵੀ ਹੈਗਾ ਜੀ ਇਹਦੇ ਵਿੱਚ, ਉਹ ਵੀ ਜ਼ਿਆਦਾ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ। ਅਤੇ ਬਾਕੀ ਬੌਨਾ ਪੇਡਾ ਥੋੜ੍ਹਾ ਜਿਹਾ ਹੈ ਨਾ ਕਿਤੇ ਕਿਤੇ ਹੀ ਆ, ਵਿੱਚ ਜਿੱਥੇ ਹੈਗਾ, ਜਾਣੀ ਕਿ ਮੰਨ ਕੇ ਚੱਲੋ ਵੀ ਜਿੱਥੇ ਹੈਗਾ ਤਾਂ ਉੱਥੇ 15-20 ਪੇਡੇ ਇਕੱਠੇ ਨੇ ਹੈ ਨਾ, ਜਿੱਥੇ ਹੈਗਾ। ਜਿੱਥੇ ਨਹੀਂ ਹੈਗਾ ਉੱਥੇ ਦੇਖੋ ਐਨ ਸਹੀ ਖੜ੍ਹੀ ਹੈ ਜੀਰੀ। ਬਾਕੀ ਜੀ ਗੰਨੇ ਦਾ ਤਾਂ ਵਿਚਾਰੇ ਦਾ ਬਹੁਤ ਬੁਰਾ ਹਾਲ ਹੋ ਗਿਆ ਹੈ ਨਾ। ਅੱਗੇ ਤਾਂ ਆਪਾਂ ਕਹਿੰਦੇ ਨਹੀਂ ਹੁੰਦੇ ਭਾਦੋਂ ਦਾ ਗੱਥ ਆਉਂਦਾ ਸੱਜਣੋ, ਵੀ 22 ਭਾਦੋਂ ਨੂੰ ਹੈ ਨਾ ਵੀ ਇੱਕ ਹਨੇਰੀ ਆਉਂਦੀ ਆ ਹੈ ਨਾ, ਵੀ ਜਿਵੇਂ ਆਪਾਂ ਉਹਨੂੰ ਪੁਰਾਣੇ ਸਾਡੇ ਏਰੀਏ ਦੇ ਵਿੱਚ ਸਾਡੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਭਾਦੋਂ ਦਾ ਗੱਥ ਹੈ ਨਾ। ਜਾਣੀ ਕਿ 22 ਭਾਦੋਂ ਨੂੰ ਅੱਗੇ ਆਪਾਂ ਕਹਿੰਦੇ ਹੁੰਦੇ ਸੀ ਵੀ 22 ਭਾਦੋਂ 'ਤੇ ਬਾਈ ਜੀ ਪਹਿਲਾਂ ਪਹਿਲਾਂ ਆਪਣੀਆਂ ਗੰਨੇ ਦੀਆਂ ਦੋ ਬਣਾਈਆਂ ਹੋ ਜਾਣੀਆਂ ਚਾਹੀਦੀਆਂ ਨੇ, ਕਿਉਂਕਿ 22 ਭਾਦੋਂ ਨੂੰ ਤਕਰੀਬਨ ਹੈ ਨਾ ਹਵਾ ਆਉਂਦੀ ਆਉਂਦੀ ਹੁੰਦੀ ਹੈ। ਚਲੋ ਐਤਕੀ 22 ਭਾਦੋਂ ਨੂੰ ਥੋੜ੍ਹਾ ਜਿਹਾ ਬਚਾਅ ਰਹਿ ਗਿਆ ਹੈ ਨਾ। ਅਤੇ ਅੱਜ ਬਾਈ ਜੀ ਸਾਡੇ ਥੋੜ੍ਹੀ ਚਲੋ ਬਾਰਿਸ਼ ਤਾਂ ਥੋੜ੍ਹੀ ਘੱਟੀ ਹੋਈ ਆ, ਅਤੇ ਬਾਕੀ ਬਾਈ ਗੰਨਾ ਮੱਲਿਆ ਹੋਇਆ ਸੀ ਜ਼ਿਆਦਾ, ਉਹਦੇ ਕਰਕੇ ਮਿੱਤਰੋ ਗਿਰ ਗਿਆ ਹੈ ਨਾ ਇਹ ਵਿਚਾਰਾ। ਬਾਕੀ ਇਹ ਮੁੱਢਾ ਸੀ, ਉਹਦੇ ਕਰਕੇ ਗਿਰ ਗਿਆ। ਜੇ ਚਲੋ ਲਵੇਰਾ ਹੈ ਨਾ, ਫਿਰ ਵੀ ਥੋੜ੍ਹਾ ਬਚਾਅ ਰਹਿ ਜਾਂਦਾ ਲਵੇਰੇ ਦਾ, ਕਿਉਂਕਿ ਲਵੇਰੇ ਦੇ ਵਿੱਚ ਬਾਈ ਜੀ ਚੂਹਾ ਘੱਟ ਹੁੰਦਾ ਹੈ ਨਾ। ਹੁਣ ਜਿਹੜਾ ਆਪਾਂ ਮੁੱਢਾ ਗੰਨਾ ਹੁੰਦਾ, ਮੁੱਢੇ ਗੰਨੇ ਦੇ ਵਿੱਚ ਬਾਈ ਜੀ ਥੋੜ੍ਹਾ ਚੂਹਾ ਹੁੰਦਾ ਹੈ ਨਾ, ਉਹਦੇ ਕਰਕੇ ਕੁਛ ਪੋਲ ਪੈ ਜਾਂਦੀ ਆ ਹੈ ਨਾ ਖੇਤ ਦੇ ਵਿੱਚ, ਉਹਦੇ ਕਰਕੇ ਥੋੜ੍ਹਾ ਜ਼ਿਆਦਾ ਵੀ ਇਹ ਮੁੱਢਾ ਜ਼ਿਆਦਾ ਗਿਰਦਾ ਹੀ ਆ ਉਹਦੇ ਨਾਲੋਂ। ਅਤੇ ਬਾਕੀ ਸੱਜਣੋ ਸਾਡੀਆਂ ਵੀਡੀਓ ਤੁਹਾਨੂੰ ਕਿਵੇਂ ਲੱਗਦੀਆਂ ਨੇ ਜੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਸੋ ਬਾਕੀ ਬਾਈ ਜੀ ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੋਗ ਦੇ ਵਿੱਚ। ਬਾਕੀ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।